ਥੋੜਾ ਪਿੱਛੇ ਹੋ, ਥੋੜਾ ਪਿੱਛੇ।
congress ਪਾਰਟੀ ਜਿੰਦਾਬਾਦ, congress ਪਾਰਟੀ ਜਿੰਦਾਬਾਦ।
ਇੱਕ ਮਿੰਟ, ਇੱਕ ਮਿੰਟ ਡਾਕਟਰ ਸਾਹਿਬ।
ਨਾਲ ਜਿਹੜਾ ਇਹਨਾਂ ਨੇ ਮਾੜਾ ਬਿਹੇਵੀਅਰ ਕੀਤਾ ਹੈ, ਉਹ ਤੁਸੀਂ ਜਾਣਦੇ ਹੋ। ਸਾਡੇ ਸੀ ਮੈਂ ਦੇਸ਼ ਨਹੀਂ ਵਿਕਣੇ ਦੂੰਗਾ, ਅੱਜ ਉਹ ਸਾਰੇ ਦੇਸ਼ ਨੂੰ ਵੇਚਣ ਲੱਗਿਆ ਹੋਇਆ ਹੈ। ਤੁਸੀਂ ਦੇਖਿਆ ਭਰਾਵੋ, ਕੱਲ ਨੂੰ ਇਹ ਪੂਰੇ ਦੇਸ਼ ਨੂੰ ਵੇਚ ਕੇ ਜਿਹੜਾ ਕਹਿੰਦਾ ਸੀ ਮੈਂ ਝੋਲਾ ਚੱਕ ਕੇ ਚਲਿਆ ਜਾਊਂਗਾ, ਇਹ ਕਿਤੇ ਉਹੀ ਕੰਮ ਨਾ ਕਰੇ, ਇਹ ਤੋਂ ਬਚ ਜਾਓ। ਕਰਨਗੇ। ਹੁਣ ਡਾਕਟਰ ਅਮਰ ਸਿੰਘ ਜੀ ਨੂੰ ਬੇਨਤੀ ਹੈ, ਉਹ ਜ਼ਰੂਰ ਤੁਹਾਡੇ ਵਿੱਚ ਆ ਕੇ
ਪਹਿਲਾਂ ਇਹਨੂੰ ਖਿੱਚਣਾ।
ਹੱਥ ਪਿੱਛੇ ਕਰ ਮਾੜੇ ਯਾਰ।
ਜਿਹੜੀ ਪਾਰਟੀ ਹੈ ਇਸ ਵੇਲੇ ਹਿੰਦੁਸਤਾਨ 'ਚ ਜਿਹੜੀ ਭਾਜਪਾ ਨੂੰ ਹਰਾ ਸਕਦੀ ਆ ਔਰ ਆਪਣੀ ਸਰਕਾਰ ਬਣਾ ਸਕਦੀ ਆ, ਉਹ ਤਾਂ ਸਿਰਫ ਔਰ ਸਿਰਫ congress ਪਾਰਟੀ ਆ। ਅਸੀਂ 400 450 ਸੀਟਾਂ ਤੇ ਲੜ ਰਹੇ ਆ। ਇਹ ਬਾਕੀ ਜਿਹੜੇ 10 ਤੇ 8 ਤੇ 15 ਤੇ ਕੋਈ ਲੜ ਰਿਹਾ, ਇਹ ਲੋਕਾਂ 'ਚ ਉਹ ਤਾਕਤ ਹੀ ਨਹੀਂ ਹੈਗੀ। ਜਿਹੜੇ ਹੁਣ 10 12 15 ਸੀਟਾਂ ਤੇ ਲੜ ਰਹੇ ਆ, ਉਹਨਾਂ ਦੀ ਸਰਕਾਰ ਤਾਂ ਬਣ ਨਹੀਂ ਸਕਦੀ। 272 ਸੀਟਾਂ ਚਾਹੀਦੀਆਂ ਸਰਕਾਰ ਬਣਾਉਣ ਲਈ, 543 ਸੀਟਾਂ ਦਾ ਲੋਕ ਸਭਾ, ਤੇ ਕਿਹੜੀ ਪਾਰਟੀ ਹੈ ਜਿਹੜੀ ਉੱਥੋਂ ਤੱਕ ਪਹੁੰਚ ਸਕਦੀ ਹੈ? ਉਹ ਸਿਰਫ ਔਰ ਸਿਰਫ congress ਪਾਰਟੀ ਆ। ਮੈਂ congress ਦੇ ਸਾਰੇ ਲੀਡਰਾਂ ਨੂੰ ਔਰ ਸਾਡੇ ਸਰਪੰਚਾਂ ਨੂੰ, ਪੰਚਾਂ ਨੂੰ ਔਰ ਸਾਡੇ ਵਰਕਰਾਂ ਨੂੰ, ਸਭ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਨੂੰ ਪਿੰਡ-ਪਿੰਡ ਜਾ ਕੇ ਇਹੀ ਗੱਲ ਸਮਝਾਉਣੀ ਆ। ਝਾੜੂ ਵਾਲਿਆਂ ਦਾ ਦੇਖ ਲਓ, ਸ਼ੰਭੂ ਬਾਰਡਰ ਤੇ ਕੀ ਕੁਝ ਹੋਇਆ ਔਰ ਇਹਨਾਂ ਦਾ ਕੀ ਰੋਲ ਆ ਉਹਦੇ 'ਚ। ਉਦੋਂ ਪਹਿਲਾਂ ਸਾਡੇ ਨੌਜਵਾਨ ਉੱਥੇ ਅਸਾਮ ਡਿਬਰੂਗੜ੍ਹ ਭੇਜੇ ਆ, ਇਹਨਾਂ ਦਾ ਕੀ ਰੋਲ ਹੈ? ਜਿਹੜੇ ਕਿਸਾਨ ਭਾਜਪਾ ਦੇ ਉਮੀਦਵਾਰਾਂ ਦੇ ਖਿਲਾਫ ਨਾਅਰੇ ਮਾਰਦੇ ਆ, ਉਹਨਾਂ ਦਾ ਜਿਹੜਾ ਕੁਟਾਪਾ ਚਾੜਿਆ ਜਾ ਰਿਹਾ। ਤੇ ਭਾਈ ਤੁਸੀਂ ਇਹ ਤਾਂ ਸਪਸ਼ਟ ਦਿਖਾ ਰਹੇ ਆ ਕਿ ਜਾਂ ਤਾਂ ਇਹ ਡਰਦੇ ਆ ਭਾਜਪਾ ਤੋਂ, ਜਾਂ ਇਹ ਭਾਈਵਾਲ ਨੇ। ਨਹੀਂ ਤਾਂ ਇਸ ਤਰ੍ਹਾਂ ਦੇ ਹਰਕਤਾਂ ਜਿਸ ਤਰ੍ਹਾਂ ਦੀਆਂ ਇਹ ਆਮ ਪਾਰਟੀ ਵਾਲੇ ਨੇ ਕੀਤੀਆਂ ਨੇ, ਉਹ ਹਰਕਤਾਂ ਨਹੀਂ ਹੋ ਸਕਦੀਆਂ। ਮੈਂ ਬੇਨਤੀ ਕਰਨਾ ਚਾਹੁੰਦਾ ਅਮਰਗੜ੍ਹ ਸਾਰੇ ਹਲਕੇ ਦੇ ਲੋਕਾਂ ਨੂੰ ਕਿ ਕਿਰਪਾ ਕਰਕੇ ਇਹਨਾਂ ਤੇ ਵਿਸ਼ਵਾਸ ਨਾ ਕਰੋ। ਇਹਨਾਂ ਦਾ ਇੱਥੋਂ ਲੋਕਲ ਐਮਪੀ ਤਾਂ ਕਿੱਥੇ ਆ, ਐਮਐਲਏ ਕਿੱਥੇ ਆ?
ਜੇਲ੍ਹ ਚ ਹੈ ਜੀ।
ਕਿਉਂ ਜੀ?
ਜੇਲ੍ਹ ਚ।
42 ਕਰੋੜ ਚ।
ਕੁਛ ਤਾਂ ਹੈਗਾ ਜੀ ਵਿੱਚ।
ਚਲੋ ਉਹ ਹੁਣ ਅਦਾਲਤ ਫੈਸਲਾ ਲਊਗੀ, ਪਰ ਫੀਲਡ 'ਚ ਤਾਂ ਨਹੀਂ ਹੈਗਾ।
ਨਾ ਜੀ ਨਾ, 2.5 ਸਾਲਾਂ ਤੋਂ ਦੇਖੇ ਨਹੀਂ ਜੀ।
ਤੇ ਫਿਰ ਉਹ ਕਹਿਣ ਦਾ ਮਤਲਬ ਗੱਲਾਂ ਇਹਨਾਂ ਨੇ ਅਸਮਾਨ ਤੋਂ ਤਾਰੇ ਤੋੜਨ ਵਾਲੀਆਂ ਕਰਨੀਆਂ ਨੇ, ਜਿਹੜੀਆਂ ਇਹਨਾਂ ਦੀਆਂ ਕਾਰਵਾਈਆਂ ਨੇ ਉਹ ਦੂਸਰੀਆਂ ਰਹਿੰਦੀਆਂ ਨੇ। ਮੈਨੂੰ ਤਾਂ ਉਹ ਬਿਆਨ ਕਦੇ ਨਹੀਂ ਭੁੱਲ ਸਕਦਾ ਕੇਜਰੀਵਾਲ ਸਾਹਿਬ ਦਾ ਕਿ ਅਸੀਂ 30,000 ਕਰੋੜ ਕੱਲੇ ਰੇਤੇ ਚੋਂ ਲਿਆ ਕੇ ਦੇ ਦਿਆਂਗੇ ਪੰਜਾਬ ਨੂੰ। ਆਹ 150 ਕਰੋੜ ਹੁਣ ਜਮ੍ਹਾਂ ਕਰਾਇਆ ਇਹਨਾਂ ਨੇ। ਭਾਈ 2.5 ਸਾਲ ਹੋ ਗਏ, ਉਹ 30,000 ਕਰੋੜ ਕਿੱਥੇ ਗਿਆ? ਔਰ ਪੰਜਾਬ ਦੀ ਹਾਲਤ ਕੀ ਕਰਤੀ ਆ? ਇੱਥੇ ਹੁਣੇ ਹੀ ਕੋਈ ਫੋਨ ਕਰੂਗਾ ਤੇ ਉੱਥੇ ਕੋਈ ਨਾ ਕੋਈ ਨਸ਼ੇ ਦੀ ਪੁੜੀ ਦੇਣ ਆ ਜਾਊਗਾ। ਜਿਹਦੀ ਮਰਜ਼ੀ ਚੇਨ ਲਾਹ ਲਓ, ਜਿਹਦੀ ਮਰਜ਼ੀ ਵਾਲੀਆਂ ਲਾਹ ਲਓ, ਲੋਕਾਂ ਨੂੰ ਫਿਰੌਤੀਆਂ ਦੇ ਫੋਨ ਆ ਰਹੇ ਆ। ਇਹ ਪੰਜਾਬ ਨੂੰ ਕੀ ਬਣਾਤਾ ਇਹਨਾਂ ਨੇ? ਕਦੇ ਵੀ ਪੰਜਾਬ ਇਸ ਤਰ੍ਹਾਂ ਦਾ ਨਹੀਂ ਸੀ। ਔਰ ਅਸੀਂ ਤਾਂ ਲੋਕਾਂ ਨੂੰ ਵੀ ਅਪੀਲ ਕਰਦੇ ਆ, ਵੈਸੇ ਬਹੁਤ ਪਿੰਡਾਂ 'ਚ ਅਸੀਂ ਜਾ ਰਹੇ ਆ, ਸਭ ਲੋਕ ਕਹਿ ਰਹੇ ਆ ਕਿ ਉਹ ਹਨੇਰੀ ਸੀ, ਉਹਦੇ 'ਚ ਵੋਟ ਪਾਤੀ ਸੀ, ਇਸ ਵਾਰ ਇਸ ਹਨੇਰੀ 'ਚ ਸਭ ਲੋਕ ਅਸੀਂ congress ਨੂੰ ਵੋਟ ਪਾਵਾਂਗੇ। ਉਹਦੇ ਤੋਂ ਬਹੁਤ ਵਿਸ਼ਵਾਸ ਹੋ ਰਿਹਾ ਕਿ ਸਾਰੇ ਲੋਕ ਇਹਨਾਂ ਤੋਂ ਦੂਰ ਆ ਕੇ congress ਨੂੰ ਵੋਟ ਪਾਉਣਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ।
congress ਪਾਰਟੀ।
ਔਰ ਆਮ ਪਾਰਟੀ ਜਿਹੜੀ ਆ ਉਹ ਇਸ ਤਰ੍ਹਾਂ ਦੀ ਇੱਕ ਵੀ ਮੀਟਿੰਗ ਕਰਕੇ ਦਿਖਾ ਦੇਣ, ਸਾਰੇ ਪੰਜਾਬ 'ਚ ਕੋਈ ਵੱਡੀ ਮੀਟਿੰਗ ਕਰਕੇ ਦਿਖਾ ਦੇਣ। ਇਹ ਰੋਡ ਸ਼ੋਅ ਤੇ ਆ ਗਏ ਆ, ਰੋਡ ਸ਼ੋਅ ਤੇ ਤਾਂ ਆਏ ਆ ਕਿਉਂਕਿ ਉਹਨਾਂ ਦੀ ਕਿਤੇ ਵੀ ਵੱਡੀ ਮੀਟਿੰਗ ਨਹੀਂ ਹੋ ਪਾ ਰਹੀ।
ਸਰ, ਕਿਸ ਦੇ ਨਾਲ ਮੁਕਾਬਲਾ ਜਿਹੜਾ ਤੁਸੀਂ ਆਪਣਾ ਕਿਹਦੇ ਨਾਲ?
ਯਾਰ ਐ ਤਾਂ ਮੁਕਾਬਲਾ ਤਾਂ ਕਿਸੇ ਨੂੰ, ਸਾਰੇ ਕੈਂਡੀਡੇਟ ਆਪਣਾ ਲੜ ਰਹੇ ਆ, ਮੁਕਾਬਲਾ ਕਿਹਨੂੰ ਕਵਾਂਗੇ ਕਿਹਦੇ ਨਾਲ ਹੈਗਾ, ਉਹ ਤਾਂ ਵੋਟਾਂ ਦੀ ਗਿਣਤੀ ਤੇ ਹੀ ਪਤਾ ਲੱਗੂਗਾ। ਮੈਂ ਤਾਂ ਇਸ ਵਕਤ ਕੁਝ ਕਹਿ ਨਹੀਂ ਸਕਦਾ। ਅਸੀਂ ਆਪਣੇ ਆਪ ਦੇਖ ਲਓ, ਅਸੀਂ ਸਾਰੇ congress ਦੀ ਲੀਡਰਸ਼ਿਪ, ਸਾਰੇ ਵਰਕਰ, ਅਸੀਂ ਆਪਣਾ ਕੰਮ 'ਚ ਲੱਗੇ ਹੋਏ ਆ।
ਤੇ ਸਰ, ਅੱਜ ਆਮ ਆਦਮੀ ਪਾਰਟੀ ਨੇ ਅਜੀਤ ਦੇ ਜਿਹੜੇ ਸਮੂਹ ਦੇ ਆਪਣੇ ਹੈਗੇ ਨੇ ਬਰਜਿੰਦਰ ਸਿੰਘ ਹਮਦਰਦ ਜੀ ਨੇ, ਉਹਨਾਂ ਦੇ ਪਰਚਾ ਦਰਜ ਕੀਤਾ, ਕਿਵੇਂ ਦੇਖਦੇ ਹੋ ਉਹਨਾਂ ਦੀ ਆਮ ਆਦਮੀ?
ਮੈਂ ਉਹਦੀ ਬਹੁਤ ਨਿੰਦਾ ਕਰਦਾ। ਇਹ ਜਿਹੜੀ ਸਰਕਾਰ ਆ ਝਾੜੂ ਵਾਲਿਆਂ ਦੀ, ਇਹ ਜਦੋਂ ਉੱਥੇ ਕੇਜਰੀਵਾਲ ਸਾਹਿਬ ਦੇ ਖਿਲਾਫ ਕਾਰਵਾਈ ਹੁੰਦੀ ਆ, ਉਹਦੇ ਤੇ ਕਹਿੰਦੇ ਆ ਕਿ ਕੇਂਦਰ ਸਰਕਾਰ ਜ਼ਿਆਦਤੀ ਕਰਦੇ ਆ। ਇਹਨਾਂ ਦਾ ਮਾਡਲ ਵੀ ਉਹੀ ਆ, ਇਹ ਜ਼ਿਆਦਤੀ ਕਰਦੇ ਆ, ਵਿਜੀਲੈਂਸ ਦਾ ਦੁਰਉਪਯੋਗ ਕਰਦੇ ਆ। ਹਮਦਰਦ ਸਾਹਿਬ ਵਰਗਾ ਇਮਾਨਦਾਰ ਆਦਮੀ ਕੋਈ ਹੈ ਨਹੀਂ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਇਹ ਜ਼ਿਆਦਤੀ ਕਰ ਰਹੇ ਆ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ।
ਪਿਛਲੇ 5 ਸਾਲਾਂ ਦੇ ਵਿੱਚ ਕੀ ਕੀ ਕੰਮ ਕੀਤੇ ਨੇ ਜੀ ਤੁਸੀਂ ਹਲਕਿਆਂ ਲਈ?
ਦੇਖੋ, ਆਪੋਜੀਸ਼ਨ ਦਾ ਐਮਪੀ ਸੀ, ਫਿਰ ਵੀ ਮੈਂ ਕੰਮਾਂ ਦੀ ਗਿਣਤੀ ਤਾਂ ਨਹੀਂ ਦੱਸ ਸਕਦਾ, ਲੇਕਿਨ ਆ ਤੁਸੀਂ ਹੁਣ ਮੰਡੀ ਅਹਿਮਦਗੜ੍ਹ ਦਾ ਪੁਲ ਹੀ ਦੇਖ ਲਓ, ਉਹਦਾ ਨਾਲ ਹੀ ਉਹ ਦੂਸਰੇ ਅੰਡਰ ਬ੍ਰਿਜ ਦੇਖ ਲਓ ਮੰਡੀ ਅਹਿਮਦਗੜ੍ਹ 'ਚ ਹੀ। ਇੱਥੇ 18 ਫੁੱਟੀਆਂ ਸੜਕਾਂ ਜਿੰਨੀਆਂ ਨੇ, ਉਹ ਮੈਂ ਬਣਾ ਕੇ ਦਿੱਤੀਆਂ ਨੇ। ਔਰ ਫਤਿਹਗੜ੍ਹ ਸਾਹਿਬ ਦਾ ਸਟੇਸ਼ਨ 40 ਕਰੋੜ ਦਾ ਠੀਕ ਹੋ ਰਿਹਾ, 40 ਕਰੋੜ ਰੁਪਈਆ। ਉਹ ਸਾਰੇ ਗੁਰਦੁਆਰਾ ਸਾਹਿਬ ਦੇ ਆਸ-ਪਾਸ ਸੰਗਮਰਮਰ ਲਗਾਇਆ ਹੈਗਾ, ਠੀਕ ਹੈ ਜੀ। ਅੰਬੇ ਮਾਜਰਾ ਦਾ ਹਾਈ ਬ੍ਰਿਜ ਬਣਿਆ, ਦੁਰਾਹਾ ਨਹਿਰ ਤੇ ਜਿਹੜਾ ਉਹ ਸਾਰਾ ਪੰਜਾਬ ਰੁਕਦਾ, ਉਹਦਾ 70 ਕਰੋੜ ਲੈ ਕੇ ਐਂ ਤਾਂ ਸੈਂਕੜੇ ਕੰਮ ਮੈਂ ਕਰਾਏ ਆ। ਹਾਂ, ਇਹ ਆ ਕਿ ਮੈਂ ਆਪੋਜੀਸ਼ਨ ਦਾ ਐਮਪੀ ਸੀ, ਮੈਂ ਜਿੰਨੇ ਚਾਹੁੰਦਾ ਸੀ ਉਹ ਭਾਜਪਾ ਸਰਕਾਰ ਨੇ ਓਨੇ ਨਹੀਂ ਕੀਤੇ। ਤੁਸੀਂ ਹੁਣ ਇਹ ਕਰਿਓ, ਤੁਸੀਂ ਡੀਸੀ ਫਤਿਹਗੜ੍ਹ ਸਾਹਿਬ ਤੋਂ ਹੁਣੇ ਫੋਨ ਲਾਓ, ਉਹਨਾਂ ਤੋਂ ਪਤਾ ਕਰੋ ਕਿੰਨਾ ਫੰਡ ਹੈਗਾ ਸੀ, ਕਿੰਨਾ ਯੂਜ਼ ਕੀਤਾ। 18 ਕਰੋੜ ਸੀ, 18 ਦੇ 18 ਕਰੋੜ ਯੂਜ਼ ਕੀਤੇ ਆ। ਮਾੜਾ ਜਿਹਾ ਚੈੱਕ ਜ਼ਰੂਰ ਕਰ ਲਿਓ।
ਸਰ, ਅਮਰਗੜ੍ਹ ਨੂੰ ਇੰਨੀਆਂ ਗ੍ਰਾਂਟਾਂ ਦੇਣ ਦੇ ਬਾਵਜੂਦ ਨਗਰ ਕੌਂਸਲ ਦੀ ਪ੍ਰਧਾਨ ਤੇ ਉਹਨਾਂ ਦੇ ਪਰਿਵਾਰ ਤੇ ਨਾਲ ਮਾਈ ਰੂਪ ਕੌਰ ਸੀਨੀਅਰ ਕਾਂਗਰਸੀ ਆਗੂ, ਹੋਰ ਜਿਹੜੇ ਬਹੁਤ ਕਾਂਗਰਸੀ ਆਗੂ ਨੇ, ਉਹ ਕਿਉਂ ਕਾਂਗਰਸ ਛੱਡ ਕੇ ਮਤਲਬ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ? ਤੁਸੀਂ ਕਹਿੰਦੇ ਹੋ ਵੀ ਅਸੀਂ ਇੰਨਾ ਫੰਡਿੰਗ ਕੀਤੀ ਅਮਰਗੜ੍ਹ ਹਲਕੇ ਨੂੰ ਜੀ।
ਯਾਰ, ਐ ਹੈਗਾ ਪੱਤਰਕਾਰ ਸਾਹਿਬ, ਹੁਣ ਕਿਸੇ ਦਾ ਮਨ ਲਾਲਚ ਚ ਆਇਆ ਹੋਵੇ ਤਾਂ ਉਹਦੇ ਤਾਂ ਅਮਰ ਸਿੰਘ ਕੀ ਕਰ ਸਕਦਾ? ਇਹ ਜਿੰਨੇ ਪਾਰਟੀਆਂ ਛੱਡ ਰਹੇ ਨੇ, ਇਹ ਸਭ ਸਿਧਾਂਤਹੀਨ ਨੇ, ਸਿਧਾਂਤਾਂ ਨੂੰ ਤੋੜ ਕੇ ਆਪਣੇ ਲਾਲਚ ਲਈ ਛੱਡ ਰਹੇ।
ਗਾਂਧੀ ਦੀ ਸਰਕਾਰ ਬਣਾਉਣ ਵਾਸਤੇ ਪੰਜਾਬ ਨੇ ਫੈਸਲਾ ਕਰ ਲਿਆ ਕਿ ਇਹ ਵਨ ਬਣ ਕੇ ਦੇਸ਼ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਾ ਕੇ ਦੇਗਾ, congress ਦੀ ਸਰਕਾਰ ਬਣਾ ਕੇ ਦੇਗਾ। ਬੇਸਿਕਲੀ ਕਿਸਾਨੀ ਦੇ, ਪੰਜਾਬ ਦੇ, ਭਾਰਤ ਦੇ ਸੰਵਿਧਾਨ ਦੇ, ਫੈਡਰਲ ਸ਼ਕਤੀ, ਹਰ ਚੀਜ਼ ਦੇ ਖਿਲਾਫ ਭਾਜਪਾ ਚੱਲੀ ਹੈ। ਹੁਣ ਉਹਨੂੰ ਰੋਕਣ ਦਾ ਇੱਕੋ ਇੱਕ ਰਾਹ ਹੈ, ਉਹ ਹੈ congress ਪਾਰਟੀ। ਬਾਕੀ ਪਾਰਟੀਆਂ ਦਾ ਤਿੰਨ ਚਾਰ ਸੀਟਾਂ ਦੇ ਆਉਣ ਵਾਲੀ ਪਾਰਟੀਆਂ ਨੇ, ਇਕੱਲੀ congress ਜਿਹੜੀ ਸਰਕਾਰ ਬਣਾ ਸਕਦੀ, ਉਹਨੇ ਬਣਾਉਣੀ ਹੈ।
ਅਮਰਗੜ੍ਹ ਹਲਕੇ ਦੇ ਵਿੱਚੋਂ ਕੀ ਮਤਲਬ ਪੋਜੀਸ਼ਨ ਰਹੂ?
ਅਮਰਗੜ੍ਹ ਹਲਕੇ 'ਚ ਬਹੁਤ ਸੌਖੇ ਤਰੀਕੇ ਨਾਲ, ਲੋਕਾਂ ਦੇ ਪਿਆਰ ਨਾਲ, ਅਸੀਂ ਇਹ 'ਚ ਕੁਝ ਨਹੀਂ ਕਰ ਰਹੇ, ਇਹ ਲੋਕਾਂ ਦਾ ਪਿਆਰ ਹੈ congress ਨੂੰ ਜਿਤਾਉਣ ਵਾਲਾ। ਲੋਕ ਚਾਹੁੰਦੇ ਨੇ ਕਿ congress ਦੀ, ਰਾਹੁਲ ਗਾਂਧੀ ਦੀ ਸੈਂਟਰ ਸਰਕਾਰ ਬਣੇ। ਲੋਕ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣਾ ਚਾਹੁੰਦੇ ਨੇ, ਇਸ ਲਈ ਲੋਕ ਫੈਸਲਾ ਲੈ ਰਹੇ ਨੇ।
ਅੱਜ ਦੀ ਘੜੀ ਬੜੀ ਸ਼ੁਭ ਘੜੀ ਹੈ। ਅੱਜ ਡਾਕਟਰ ਅਮਰ ਸਿੰਘ ਨੇ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ। ਸੋ ਅੱਜ ਜਿਹੜੇ ਹਿਸਾਬ ਨਾਲ ਇੱਥੇ ਵਰਕਰਾਂ ਦੀ ਤਾਦਾਦ ਆਈ, ਸ਼ਹਿਰ ਦੇ ਸਾਰੇ ਲੋਕ ਆਏ, ਸੋ ਉਸ ਤੋਂ ਸਾਨੂੰ ਬੜਾ ਯਕੀਨੀ ਹੋ ਗਿਆ ਕਿ ਵੀ ਜਿਹੜੀ ਜਿੱਤ ਹੈ ਉਹ ਅਸੀਂ ਤਕਰੀਬਨ ਹਾਸਲ ਕਰ ਚੁੱਕੇ ਹਾਂ, ਬਸ ਐਲਾਨ ਹੀ ਹੋਣਾ ਬਾਕੀ ਹੈ।
ਕਿਹਦੇ ਨਾਲ ਆਪਣਾ ਜਿਹੜਾ ਮੁਕਾਬਲਾ congress ਦੇ ਕੈਂਡੀਡੇਟ ਦਾ?
ਦੇਖੋ, ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਸਾਡਾ ਮੁਕਾਬਲਾ ਸਾਡੇ ਕੀਤੇ ਕੰਮਾਂ ਦਾ। ਜੋ ਅਸੀਂ ਕੰਮ ਕੀਤੇ ਨੇ, ਜੋ ਡਾਕਟਰ ਸਾਹਿਬ ਨੇ ਕੰਮ ਕੀਤੇ ਆ, ਆਪਣਾ ਪਾਰਲੀਮੈਂਟ 'ਚ ਆਵਾਜ਼ ਚੱਕੀ ਹੈ, ਸਾਹਿਬਜ਼ਾਦਿਆਂ ਬਾਰੇ ਗੱਲ ਕੀਤੀ ਹੈ ਤੇ ਹੋਰ ਗੱਲਾਂ ਕੀਤੀਆਂ, ਅਸੀਂ ਤਾਂ ਉਹਨਾਂ ਨੂੰ ਮੈਦਾਨ 'ਚ ਲਿਜਾ ਕੇ ਉਹਨਾਂ ਦੇ ਤੱਥਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਜੀ ਵੀ ਸੱਚ ਤੇ ਪਹਿਰਾ ਦਿਓ। ਜੋ ਸੱਚਾ ਸੁੱਚਾ ਇਨਸਾਨ ਹੈ, ਜਿਹਨੇ ਪਿਛਲੇ 5 ਸਾਲ ਰਿਕਾਰਡ ਕੱਢ ਕੇ ਦੇਖ ਲਓ ਕਿਹਨੇ ਆਵਾਜ਼ ਚੱਕੀ ਹੈ ਪੰਜਾਬ ਦੇ ਲੋਕਾਂ ਦੀ, ਫਤਿਹਗੜ੍ਹ ਪਾਰਲੀਮੈਂਟ ਦੇ ਲੋਕਾਂ ਦੀ, ਤੇ ਜੋ ਸੱਚ ਹੈ ਉਹਦੇ ਤੇ ਮੋਹਰ ਲਾ ਕੇ ਉਹਨੂੰ ਜੇਤੂ ਬਣਾਓ।